ਸਰਕਾਰ ਦੇ ਕੋਲ ਕੋਈ ਇਨਕਮ ਦਾ ਤਾਂ ਸਾਰਾ ਤੁਹਾਨੂੰ ਪਤਾ ਹੀ ਹੈ, ਅੱਜ ਹਾਲਾਤ ਤਨਖਾਹਾਂ ਦੇਣ ਤੋਂ ਮੁਹਤਾਜ ਹੋਈ ਪਈ ਹੈ ਸਰਕਾਰ ਵੀ। ਇਸ ਨੂੰ ਇਸ ਟਾਈਮ ਬਹੁਤ ਬੜੇ ਪੈਸੇ ਦੀ ਲੋੜ ਹੈ, ਕਿਉਂਕਿ ਇਹਨੇ ਲੋਕਾਂ ਨੂੰ ਝੂਠ ਬੋਲਿਆ ਹੋਇਆ ਸਰਕਾਰ ਨੇ, ਬਹੁਤ ਜ਼ਿਆਦਾ ਝੂਠ ਬੋਲ ਕੇ ਇਹ ਸੱਤਾ ਸੱਤਾ 'ਚ ਆਈ ਵੀ ਹੈ। ਕੋਈ ਵੀ ਅੱਜ ਦੇ ਦਿਨ ਇਹੋ ਜਿਹਾ ਸੋਰਸ ਨਹੀਂ ਹੈ ਜਿਹਨੂੰ ਗਿਰਵੀ ਰੱਖ ਕੇ ਇਹ ਲੋਨ ਵੀ ਲੈ ਲੇ। ਹਾਲਾਤ ਇਹ ਬਣ ਗਏ। ਇਹਨੂੰ ਗਿਰਵੀ ਲੈਣ ਲਈ ਹੁਣ ਇਹ ਸੋਚ ਰਹੀ ਹੈ ਵੀ ਮੈਂ ਇਹ ਲੈਂਡ ਇਕੱਠੀ ਕਰ ਲਵਾਂ ਲੋਕਾਂ ਤੋਂ ਫ੍ਰੀ ਆਫ ਕਾਸਟ ਆ, ਵੀ ਮੇਰਾ ਪੈਸਾ ਵੀ ਕੋਈ ਨਾ ਲੱਗੇ ਤੇ ਲੈਂਡ ਇਹ ਮੈਨੂੰ ਤਕਰੀਬਨ ਚੰਕ ਸੈਟਾਂ ਮਿਲ ਜਾਣ। ਰੱਖੋ ਇੱਕ ਪਾਸੇ ਵੀ ਤੁਸੀਂ ਵੀਹ ਕਰੋੜ ਲੈਣਾ, ਵੀਹ ਕਰੋੜ ਲਓ, ਜਾਂ ਤੁਸੀਂ ਲੈਂਡ ਪੂਲਿੰਗ ਲਓ। ਆਕਸ਼ਨ ਹੋਣੀ ਚਾਹੀਦੀ ਹੈ ਜੀ, ਠੀਕ ਹੈ ਨਾ?
ਪਲਾਟ ਲੈ ਲਓ ਜਿਹੜੇ।
ਆਕਸ਼ਨ ਹੋਣੀ ਚਾਹੀਦੀ ਹੈ, ਜ਼ਿਮੀਂਦਾਰ ਕੋਲ ਆਕਸ਼ਨ ਹੋਣੀ ਚਾਹੀਦੀ ਹੈ, ਠੀਕ ਹੈ। ਜਦੋਂ ਤੁਹਾਡੇ ਕੋਲ ਆਕਸ਼ਨ ਹੀ ਨਹੀਂ ਜੀ, ਤੁਸੀਂ ਜੀ ਸਿੱਧਾ ਤੀਹ ਤਰੀਕ ਤੱਕ ਜੀ ਇਹ ਫਾਰਮ ਭਰ ਦਿਓ, ਤੁਹਾਨੂੰ ਲੈਂਡ ਪੂਲਿੰਗ ਦਿੱਤੀ ਜਾਊਗੀ, ਉਹ ਤਾਂ ਬਿਲਕੁਲ ਜੀ ਧੱਕਾ ਹੈ।
ਕੰਸੈਂਟ ਦੇ ਰਹੇ ਆ ਕਿ ਨਹੀਂ ਦੇ ਰਹੇ, ਅਪਲਾਈ ਕਰ ਰਹੇ ਆ ਕਿ ਨਹੀਂ ਕਰ ਰਹੇ?
ਫਾਰਮ ਭਰਨ ਨਹੀਂ ਜਾਊਗਾ। ਜੋ ਇਹਨਾਂ ਕੋਲ ਵੀਹ ਤੀਹ ਫਾਰਮ ਆਏ ਆ, ਉਹ ਜਾਂ ਤਾਂ ਇਹਨਾਂ ਨੇ ਕਿਸੇ ਆਪਣੇ ਬੰਦਿਆਂ ਦੇ ਚਹੇਤਿਆਂ ਦੇ ਕੋਈ ਦਬਾਅ ਦਬੂਜਾ ਪਾ ਕੇ ਤੁਸੀਂ ਯਾਰ ਫਾਰਮ ਤਾਂ ਭਰ ਦਿਓ, ਅਸੀਂ ਅੱਗੇ ਦੇਖਦੇ ਹਾਂ ਕੀ ਕਰਨਾ ਹੈ। ਵੀ ਜ਼ਿਮੀਂਦਾਰ ਇਸ ਗੱਲ ਤੇ ਇੱਕ ਮੁੱਠ ਰਹਿਣਗੇ ਤਾਂ ਨਹੀਂ ਦੇਣਗੇ, ਪਰ ਇਸ ਗੱਲ ਤੇ ਜੋ ਇਹਨਾਂ ਨੇ ਨੋਟੀਫਿਕੇਸ਼ਨ ਕੀਤਾ, ਜ਼ਮੀਨਾਂ ਜੱਟ ਜ਼ਿਮੀਂਦਾਰਾਂ ਦੀ ਜ਼ਮੀਨਾਂ ਜੋ ਬੌਂਡ ਜ਼ਰੂਰ ਕਰਤੀਆਂ ਇਹਨਾਂ ਨੇ, ਠੀਕ ਹੈ, ਉਸ ਤੇ ਕੁਝ ਨਹੀਂ ਕਰ ਸਕਦਾ, ਨਾ ਕੋਈ ਕਰਜ਼ਾ ਲੈ ਸਕਦਾ, ਨਾ ਉਹਨੂੰ ਸੇਲ ਕਰ ਸਕਦਾ, ਨਾ ਮਤਲਬ ਉਹਦੇ ਤੇ ਆਪਣਾ ਨਹੀਂ ਸੀ ਐਲ ਯੂ ਲੈ ਸਕਦਾ।
ਕੁਝ ਨਹੀਂ ਕਰ ਸਕਦਾ, ਕੋਈ ਪੰਜਾਬ 'ਚ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਵਿਵਾਦ ਹਾਲੇ ਰੁਕੇ ਨਹੀਂ, ਲੇਕਿਨ ਸਰਕਾਰ ਇਸ ਗੱਲ ਨੂੰ ਕਾਹਲੀ ਹੈ ਕਿ ਕਿਸਾਨ ਜਲਦ ਤੋਂ ਜਲਦ ਆਪਣੀ ਲੈਂਡ ਪੂਲ ਕਰ ਦੇਣ। mohali ਦੇ ਵਿੱਚ ਆਖਰੀ ਮਿਤੀ ਵੀ ਤੈਅ ਕਰ ਦਿੱਤੀ ਗਈ ਹੈ, ਤੀਹ ਸਤੰਬਰ ਤੱਕ ਅਰਜ਼ੀਆਂ ਦੇਣ ਦਾ ਸਮਾਂ ਰੱਖਿਆ ਗਿਆ। ਵਿਰੋਧ ਲਗਾਤਾਰ ਪੰਜਾਬ ਦੇ ਵਿੱਚ ਹੋ ਰਿਹਾ, ਆਪੋਜੀਸ਼ਨ ਪਾਰਟੀਆਂ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਪ੍ਰੋਗਰਾਮ ਕਰਕੇ ਕਿਸਾਨਾਂ ਨੂੰ ਜਾਗਰੂਕ ਕਰ ਰਹੀਆਂ ਨੇ ਤੇ ਦੱਸ ਰਹੀਆਂ ਨੇ ਕਿ ਇਹ ਪਾਲਿਸੀ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ, ਕਿਸਾਨਾਂ ਦੇ ਉਜਾੜੇ ਦੇ ਲਈ ਹੈ। ਦੂਸਰੇ ਪਾਸੇ mohali ਦੀ ਅਗਰ ਗੱਲ ਕਰੀਏ ਤਾਂ ਅੱਠ ਹਜ਼ਾਰ ਕਿਸਾਨਾਂ ਦੇ ਵਿੱਚੋਂ ਸਿਰਫ ਸੌ ਐਸੇ ਕਿਸਾਨ ਨੇ, ਕਿਸਾਨ ਕਹਿ ਲਓ ਜਾਂ ਫਿਰ ਕੋਈ ਬਿਲਡਰ ਕਹਿ ਲਓ, ਜਿਨ੍ਹਾਂ ਨੇ ਕੰਸੈਂਟ ਦਿੱਤਾ, ਜਿਨ੍ਹਾਂ ਨੇ ਅਪਲਾਈ ਕੀਤਾ ਕਿ ਅਸੀਂ ਆਪਣੀ ਜ਼ਮੀਨ ਪੂਲ ਕਰਨ ਦੇ ਲਈ ਤਿਆਰ ਹਾਂ। ਸਾਡੇ ਨਾਲ mohali ਦੇ ਕਿਸਾਨ ਕਹਿ ਲਓ ਜਾਂ ਫਿਰ ਰੀਅਲ ਐਸਟੇਟ ਦੇ ਕਾਰੋਬਾਰੀ ਕਹਿ ਲਿਓ, ਗੁਰਮਿੰਦਰ ਸਿੰਘ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਖਿਰਕਾਰ ਪੁੱਛਦੇ ਹਾਂ ਕਿ mohali ਦੇ ਵਿੱਚ ਕਿਸ ਤਰੀਕੇ ਦਾ ਹੁੰਗਾਰਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਮਿਲ ਰਿਹਾ। ਗੁਰਮਿੰਦਰ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ PTC News.
ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਅੱਛਾ ਗੁਰਮਿੰਦਰ ਜੀ, ਤੁਸੀਂ ਇਹ ਦੱਸੋ ਕਿ ਇਹ ਜਿਹੜੀ ਪਾਲਿਸੀ ਹੈ mohali ਦੇ ਵਿੱਚ ਕਿੰਨੀ ਕੁ ਕਾਮਯਾਬ ਹੋ ਰਹੀ ਹੈ ਇਸ ਸਮੇਂ?
ਦੇਖੋ, ਪਾਲਿਸੀ ਕਾਮਯਾਬ ਹੁੰਦੀ ਜੇ ਨੀਅਤ ਸਹੀ ਹੁੰਦੀ। ਜਦੋਂ ਨੀਅਤ ਤੇ ਨੀਤੀ ਸਹੀ ਨਹੀਂ ਹੈ ਤਾਂ ਪਾਲਿਸੀ ਕਾਮਯਾਬ ਹੋਣ ਦਾ ਕੋਈ ਸਵਾਲ ਹੀ ਨਹੀਂ ਉੱਠਦਾ ਜੀ।
ਇੱਥੇ ਗੱਲ ਇਹ ਹੈ, ਇੱਥੇ ਸਰਕਾਰ ਦੀ ਇਹ ਜੋ ਪਾਲਿਸੀਆਂ ਬਣਾਈ ਜਾਂਦੀਆਂ, ਗਮਾਡਾ ਗਲਾਡਾ ਜੋ ਜ਼ਮੀਨਾਂ ਅਕਵਾਇਰ ਕਰਦਾ ਹੈ, ਇਹ ਤਕਰੀਬਨ ਇੱਕ ਹੁੰਦਾ ਹੁੰਦਾ ਵੀ ਲੋਕਾਂ ਦੇ ਮੁਨਾਫੇ ਲਈ ਚੀਜ਼ ਬਣਾਈ ਜਾਂਦੀ ਹੈ ਵੀ ਹਰ ਇੱਕ ਨੂੰ ਪਲਾਟ ਮੁਹੱਈਆ ਕਰਾਇਆ ਜਾਵੇ ਜਾਂ ਹਰ ਇੱਕ ਨੂੰ ਰੁਜ਼ਗਾਰ ਮੁਹੱਈਆ ਕਰਾਇਆ ਜਾਵੇ। ਪਰ ਇੱਥੇ ਸੋਚ ਕੁਛ ਹੋਰ ਹੈ ਸਰਕਾਰ ਦੀ। ਇੱਥੇ ਸੋਚ ਇਹ ਰੱਖ ਰਹੀ ਹੈ ਵੀ ਇੱਕ ਲੈਂਡ ਬੈਂਕ ਬਣਾਇਆ ਜਾਵੇ। ਲੈਂਡ ਬੈਂਕ ਬਣਾਉਣ ਤੋਂ ਬਾਅਦ ਵੀ ਸਾਡੇ ਕੋਲ ਇੱਕ ਇਸ ਟਾਈਮ ਕੀ ਹੋਇਆ ਵਾ, ਸਰਕਾਰ ਦੇ ਕੋਲ ਕੋਈ ਇਨਕਮ ਦਾ ਤਾਂ ਸਾਰਾ ਤੁਹਾਨੂੰ ਪਤਾ ਹੀ ਹੈ ਅੱਜ ਹਾਲਾਤ ਕੀ ਹੈ, ਸਾਰੇ ਤੁਸੀਂ ਬੈਟਰ ਜਾਣਦੇ ਹੋ, ਤਨਖਾਹਾਂ ਦੇਣ ਤੋਂ ਮੁਹਤਾਜ ਹੋਈ ਪਈ ਹੈ ਸਰਕਾਰ। ਵੀ ਇਸ ਨੂੰ ਇਸ ਟਾਈਮ ਬਹੁਤ ਬੜੇ ਪੈਸੇ ਦੀ ਲੋੜ ਹੈ, ਕਿਉਂਕਿ ਇਹਨੇ ਲੋਕਾਂ ਨੂੰ ਝੂਠ ਬੋਲਿਆ ਹੋਇਆ ਸਰਕਾਰ ਨੇ, ਬਹੁਤ ਜ਼ਿਆਦਾ ਝੂਠ ਬੋਲ ਕੇ ਇਹ ਸੱਤਾ ਸੱਤਾ 'ਚ ਆਈ ਵੀ ਹੈ। ਉਹ ਝੂਠ ਨੂੰ ਛੁਪਾਉਣ ਵਾਸਤੇ ਇਸ ਨੂੰ ਕੁਛ ਨਾ ਕੁਛ ਮਾੜੇ ਮੋਟੇ ਅੱਗੇ ਕਦਮ ਕਰਨ ਲਈ ਹੁਣ ਪੈਸਾ ਚਾਹੀਦਾ ਹੈ। ਪੈਸਾ ਆਣਾ ਕਿੱਥੋਂ ਹੈ? ਸਰਕਾਰ ਕੋਲ ਕੋਈ ਵੀ ਅੱਜ ਦੇ ਦਿਨ ਇਹੋ ਜਿਹਾ ਸੋਰਸ ਨਹੀਂ ਹੈ ਜਿਹਨੂੰ ਗਿਰਵੀ ਰੱਖ ਕੇ ਇਹ ਲੋਨ ਵੀ ਲੈ ਲੇ। ਹਾਲਾਤ ਇਹ ਬਣ ਗਏ। ਇਹਨੂੰ ਗਿਰਵੀ ਲੈਣ ਲਈ ਹੁਣ ਇਹ ਸੋਚ ਰਹੀ ਹੈ ਵੀ ਮੈਂ ਇਹ ਲੈਂਡ ਇਕੱਠੀ ਕਰ ਲਵਾਂ ਲੋਕਾਂ ਤੋਂ ਫ੍ਰੀ ਆਫ ਕਾਸਟ, ਵੀ ਮੇਰਾ ਪੈਸਾ ਵੀ ਕੋਈ ਨਾ ਲੱਗੇ ਤੇ ਲੈਂਡ ਇਹ ਮੈਨੂੰ ਤਕਰੀਬਨ ਚੰਕ ਸੈਟਾਂ ਮਿਲ ਜਾਣ, ਤਾਂ ਮੈਂ ਉਹਦੇ ਤੇ ਅਰਬਾਂ ਖਰਬਾਂ ਦਾ ਲੋਨ ਲੈ ਕੇ ਮਾੜਾ ਮੋਟਾ ਕੋਈ ਲੋਕਾਂ ਨੂੰ ਦਿਖਾ ਕੇ ਡਰਾਮੇ ਜੇ ਕੁਛ ਆਪਣਾ ਮਾੜਾ ਮੋਟਾ ਇਹ ਵੀ ਲੁੱਟ ਖਸੁੱਟ ਕਰ ਲਈਏ। ਇਹਦੇ 'ਚ ਕੀ ਹੈ ਵੀ ਆਪਣੇ ਜੋ ਇਹਨਾਂ ਦੇ ਬਣਾ ਰੱਖੇ ਆ, ਕੋਈ ਗਰੁੱਪ ਬਣਾ ਰੱਖੇ ਆ ਇਹਨਾਂ ਨੇ, ਜ਼ਮੀਨਾਂ ਬਣਾਈਆਂ, ਜਿਵੇਂ ਇਹਨਾਂ ਨੇ ਪਾਲਿਸੀ ਦੇ ਵਿੱਚ ਹੀ ਬਣਾਤਾ ਜੀ, ਇੱਕ ਸਕੀਮ ਬਣਾ ਤੀ ਇਹਨਾਂ ਨੇ, ਪੰਜਾਹ ਏਕੜ ਜ਼ਮੀਨ ਇਕੱਠੀ ਜਿਹਦੇ ਕੋਲ ਹੋਊਗੀ ਉਸ ਨੂੰ ਤੀਹ ਏਕੜ ਲੈਂਡ ਡਿਵੈਲਪ ਕਰਕੇ ਦਿੱਤੀ ਜਾਊਗੀ।
ਵੀਹ ਏਕੜ ਸਰਕਾਰ ਦੇ ਖਾਤੇ,
ਵੀਹ ਏਕੜ ਸਰਕਾਰ ਦੇ ਖਾਤੇ। ਇਹ ਇਹ ਸਕੈਮ ਹੋ ਗਿਆ ਜੀ, ਇਹ ਬਹੁਤ ਬੜਾ ਸਕੈਮ ਹੈ। ਇਹਦੇ 'ਚ ਤੁਸੀਂ ਡੂੰਘਾਈ ਤੱਕ ਜਾਓਗੇ, ਜਦੋਂ ਤੁਸੀਂ ਡੂੰਘਾਈ ਤੱਕ ਜਾਓਗੇ, ਜਦੋਂ ਤੁਸੀਂ ਇੱਕ ਬਿਲਡਰ ਨੂੰ ਜਾਂ ਇੱਕ ਕਿਸੇ ਸਰਮਾਏਦਾਰ ਨੂੰ, ਇੱਕ ਤੁਸੀਂ ਉਹਨੂੰ ਕੋਆਪਰੇਟਿਵ ਨੂੰ, ਘਰਾਣੇ ਨੂੰ ਤੁਸੀਂ ਇਸ ਤਰ੍ਹਾਂ ਪੰਜਾਹ ਏਕੜ ਦੇ ਵਿੱਚੋਂ ਤੀਹ ਏਕੜ ਡਿਵੈਲਪ ਕਰਕੇ ਜ਼ਮੀਨ ਦਓਗੇ ਤਾਂ ਸਰਕਾਰ ਨੂੰ ਕਿੰਨਾ ਲਾਸ ਹੋ ਰਿਹਾ, ਉਹ ਚੀਜ਼ ਨਹੀਂ ਇਹ ਸੋਚ ਰਹੀ। ਇਹ ਸਿਰਫ ਇਹ ਸੋਚ ਰਹੀ ਹੈ ਵੀ ਉੱਥੇ ਆਪਣੇ ਮੁਨਾਫੇ ਨੇ। ਠੀਕ ਹੈ, ਜੇ ਤੁਸੀਂ ਤੀਹ ਏਕੜ ਇਹੀ ਖੁੱਲ੍ਹੇ ਤੌਰ 'ਤੇ ਜਿਸ ਤਰ੍ਹਾਂ ਕਿ ਪਹਿਲਾਂ ਵੀ ਸਰਕਾਰਾਂ ਕਰਦੀਆਂ ਆਈਆਂ, ਲੈਂਡ ਪੂਲਿੰਗ ਸਕੀਮ ਦੇ ਵਿੱਚ ਲੈਂਦੀ ਆਈ ਹੈ ਜ਼ਮੀਨ, ਉਸ ਨੂੰ ਲੈ ਕੇ ਇਹ ਲੋਕਾਂ ਨੂੰ ਮਤਲਬ ਏਕੜ ਦੇ ਹਿਸਾਬ ਨਾਲ ਵੰਡਦੀ ਹੈ, ਤਾਂ ਸਰਕਾਰ ਨੂੰ ਘੱਟੋ ਘੱਟ ਇੱਕ ਪੰਜਾਹ ਏਕੜ ਦੇ ਚੰਕ ਪਿੱਛੇ ਕੋਈ ਸਾਢੇ ਤਿੰਨ ਸੌ ਕਰੋੜ ਰੁਪਏ ਦਾ ਲਾਸ ਹੁੰਦਾ ਹੈ। ਇਹ ਅੰਕੜੇ ਕਹਿੰਦੇ ਆ। ਤੁਸੀਂ ਹਿਸਾਬ ਉਹਦੇ 'ਚ ਕੀ ਹੋਣਾ, ਐਲ ਵਾਈ ਇਕੱਲੇ ਇਕੱਲੇ ਨੂੰ ਵਿਕਣੀ ਹੈ, ਉਹ ਇਕੱਲੀ ਇਕੱਲੀ ਐਲ ਵਾਈ ਦਾ ਰੈਵਨਿਊ ਜਾਣਾ ਹੈ, ਸਰਕਾਰ ਨੂੰ ਜਾਣਾ ਸਾਰਾ ਰੈਵਨਿਊ। ਠੀਕ ਹੈ, ਜਦੋਂ ਇਹਨੇ ਇੱਕ ਕਿੱਲੇ ਇੱਕ ਨੂੰ ਤੀਹ ਏਕੜ ਦਾ ਕੱਟ ਕੇ ਦੇ ਦਿਆ ਤਾਂ ਉਸ ਦਾ ਸਾਰਾ ਅਗਲਾ ਰੈਵਨਿਊ ਖਤਮ ਹੋ ਜਾਣਾ ਸਰਕਾਰ ਦਾ, ਤੇ ਉਹਨੂੰ ਪੰਜਾਹ ਪਰਸੈਂਟ ਪੰਜਾਹ ਏਕੜ ਚੋਂ ਤੀਹ ਏਕੜ ਮਿਲ ਜਾਣੇ। ਦੂਜੇ ਪਾਸੇ ਆ ਜਾਂਦਾ ਕਿਸਾਨ। ਕਿਸਾਨ ਨੂੰ ਕੀ ਮਿਲਦਾ ਹੈ? ਕਿਸਾਨ ਨੂੰ ਇਹ ਕਹਿ ਰਹੇ ਵੀ ਤੁਹਾਨੂੰ ਇੱਕ ਏਕੜ ਪਿੱਛੇ ਅਸੀਂ ਹਜ਼ਾਰ ਗਜ ਰੈਜੀਡੈਂਸ਼ੀਅਲ ਦੇ ਦਾਂਗੇ ਤੇ ਸੌ ਦੋ ਸੌ ਗਜ ਦਾ ਤੁਹਾਨੂੰ ਕਮਰਸ਼ੀਅਲ ਦੇ ਦਾਂਗੇ।
ਫਿਰ ਉਹ ਤੋਂ ਥੱਲੇ ਆ ਜਾਓ, ਹੋਰ ਕਨਾਲ ਵਾਲੇ ਵੀ ਇੱਥੇ ਜੋ ਜ਼ਿਆਦਾਤਰ ਹੁੰਦੇ ਆ ਨਾ, ਕਿਸੇ ਵੀ ਤੁਸੀਂ ਕਿਸੇ ਇਲਾਕੇ ਕਿਸੇ ਸ਼ਹਿਰ 'ਚ ਚਲੇ ਜਾਓ, ਕੋਈ ਦੋ ਚਾਰ ਕਿਸਾਨ ਹੁੰਦੇ ਜਿਹਦੇ ਕੋਲ ਦਸ ਏਕੜ ਪੰਦਰਾਂ ਏਕੜ ਜ਼ਮੀਨ ਹੋ ਗਈ ਜਾਂ ਬਾਰਾਂ ਏਕੜ ਹੋ ਗਈ, ਠੀਕ ਹੈ।
ਹੂੰ ਹੂੰ
ਬਾਕੀ ਜ਼ਿਆਦਾ ਜ਼ਮੀਨ ਕਨਾਲਾਂ ਮਰਲਿਆਂ 'ਚ ਹੁੰਦੀ ਹੈ। ਕਿਸੇ ਕੋਲ ਦਸ ਕਨਾਲ ਹੈ, ਕਿਸੇ ਕੋਲ ਪੰਜ ਕਨਾਲ ਹੈ, ਕਿਸੇ ਕੋਲ ਦੋ ਕਨਾਲ ਹੈ, ਕਿਸੇ ਕੋਲ ਕਨਾਲ ਹੈ। ਇੱਥੇ ਛੋਟੇ ਛੋਟੇ ਇਨਵੈਸਟਰ ਵੀ ਹੈ ਜਿਹੜੇ ਨੇ ਕਨਾਲ ਕਨਾਲ ਲਈ, ਇਹਨਾਂ ਨੇ ਕਨਾਲ ਵਾਲਾ ਬੈਨੀਫਿਟ ਹੀ ਖਤਮ ਕਰਤਾ ਉਹਨਾਂ ਦਾ।
ਹੂੰ
ਜਦੋਂ ਪਹਿਲਾਂ ਇਹ ਸਰਕਾਰਾਂ ਦੇ ਚੁੱਕੀਆਂ ਇੱਕ ਕਨਾਲ ਪਿੱਛੇ ਡੇਢ ਸੌ ਗਜ ਦਾ ਪਲੋਟ ਅਤੇ ਪੱਚੀ ਗਜ ਦਾ ਬੂਥ, ਜਾਂ ਤੁਸੀਂ ਦੋ ਸੌ ਗਜ ਦਾ ਪਲੋਟ ਲੈ ਸਕਦੇ ਹੋ, ਤਾਂ ਇਹ ਸਰਕਾਰ ਨੇ ਉਹ ਚੀਜ਼ ਨੂੰ ਕੱਟ ਕਿਉਂ ਲਾਇਆ ਜੀ?
ਪੱਚੀ ਗਜ ਦਾ ਬੂਥ। ਹੂੰ
ਇਹ ਕਹਿੰਦੀ ਜੀ ਤੁਹਾਨੂੰ ਪੱਚੀ ਗਜ ਦਾ ਬੂਥ ਦਾ ਖਤਮ ਹੀ ਕਰ ਦਾਂਗੇ, ਇੱਕ ਸੌ ਪੱਚੀ ਗਜ ਦਾ ਪਲੋਟ ਦੇ ਦਾਂਗੇ। ਉਹ ਬਿਲਕੁਲ ਸਰਾਸਰ ਉਹਨਾਂ ਨਾਲ ਧੱਕਾ ਹੈ, ਠੀਕ ਹੈ।
ਹੂੰ ਹੂੰ
ਅੱਜ ਇੱਥੇ ਪੱਚੀ ਗਜ ਦੇ ਬੂਥ ਦੀ ਕੀਮਤ ਦੇਖੋ ਤੁਸੀਂ ਕੀ ਹੈ। ਕਿਉਂ ਕਿਉਂ ਬਈ ਉਸ ਦਾ ਹੱਕ ਮਾਰਿਆ ਜਾਂਦਾ ਹੈ?
ਹੂੰ
ਅਗਲਾ ਆਪਣਾ ਬੂਥ ਵੇਚ ਕੇ ਪਲਾਟ ਨੂੰ ਡਿਵੈਲਪਮੈਂਟ ਕਰ ਲੂਗਾ, ਜਾਂ ਕੋਈ ਕਾਰਜ ਕਰ ਲੂਗਾ, ਜਾਂ ਬੱਚੇ ਨੂੰ ਪੜ੍ਹਾ ਲੂਗਾ, ਜਾਂ ਕਿਸੇ ਨੇ ਕੋਈ ਹੋਰ ਘਰ ਮਕਾਨ ਬਣਾਉਣਾ ਉਹ ਬਣਾ ਲੂਗਾ।
ਹੂੰ
ਇਹਨਾਂ ਨੇ ਉਸ ਚੀਜ਼ ਨੂੰ ਖਤਮ ਕਰਤਾ ਉਸ ਨੂੰ। ਫਿਰ ਕੀ ਹੈ, ਉਸ ਤੋਂ ਬਾਅਦ ਦੇ ਰਹੇ ਨੇ ਇਹ ਕਹਿੰਦੇ ਜੀ ਤੁਹਾਨੂੰ ਸਿਰਫ ਲੈਂਡ ਪੂਲਿੰਗ ਹੀ ਦੇਈ ਜਾਊਗੀ, ਠੀਕ ਹੈ ਜੀ।
ਹੂੰ ਹੂੰ
ਕਿਸੇ ਦੀ ਜ਼ਰੂਰਤ ਹੈ ਯਾਰ, ਕਿਸੇ ਨੇ ਨਹੀਂ ਲੈਂਡ ਪੂਲਿੰਗ ਲੈਣੀ, ਉਹਦੇ 'ਚ ਜਿਸ ਤਰ੍ਹਾਂ ਪਿੱਛੇ ਸਰਕਾਰਾਂ ਕਰਦੀਆਂ ਆਈਆਂ, ਤੁਸੀਂ ਆਪਸ਼ਨ ਰੱਖੋ, ਉਹਦਾ ਜੋ ਬਣਦਾ ਮਾਰਕੀਟ ਵੈਲਿਊ ਨਾਲੋਂ ਚਾਰ ਗੁਣਾ ਰੇਟ ਰੱਖੋ।
ਹੂੰ ਹੂੰ
ਸਾਡੇ ਇੱਥੇ ਇਹਨਾਂ ਨੇ ਰਿਜ਼ਰਵ ਪ੍ਰਾਈਜ਼ ਰੱਖਿਆ ਸੀ ਵੀਹ ਕਰੋੜ ਰੁਪਈਆ mohali 'ਚ, ਦੈੜੀ ਪਿੰਡ ਦੀ ਜ਼ਮੀਨ ਤੀ ਗਮਾਡਾ ਨੇ।
ਹੂੰ ਹੂੰ
ਤੁਸੀਂ ਵੀਹ ਕਰੋੜ ਰੱਖੋ ਇੱਕ ਪਾਸੇ ਵੀ, ਤੁਸੀਂ ਵੀਹ ਕਰੋੜ ਲੈਣਾ ਵੀਹ ਕਰੋੜ ਲਓ, ਜਾਂ ਤੁਸੀਂ ਲੈਂਡ ਪੂਲਿੰਗ ਲਓ।
ਹੂੰ ਹੂੰ ਜਗ੍ਹਾ ਲੈ ਲਓ ਯਾਰ, ਹਾਂ, ਪਲਾਟ ਲੈ ਲਓ ਜਿਹੜੇ ਲੈਣ।
ਆਪਸ਼ਨ ਹੋਣੀ ਚਾਹੀਦੀ ਹੈ ਜੀ, ਠੀਕ ਹੈ ਨਾ, ਆਪਸ਼ਨ ਹੋਣੀ ਚਾਹੀਦੀ ਹੈ, ਜ਼ਿਮੀਂਦਾਰ ਕੋਲ ਆਪਸ਼ਨ ਹੋਣੀ ਚਾਹੀਦੀ ਹੈ, ਠੀਕ ਹੈ।
ਹੂੰ ਹੂੰ
ਜਦੋਂ ਤੁਹਾਡੇ ਕੋਲ ਆਪਸ਼ਨ ਹੀ ਨਹੀਂ ਜੀ, ਤੁਸੀਂ ਜੀ ਸਿੱਧਾ ਤੀਹ ਤਰੀਕ ਤੱਕ ਜੀ ਇਹ ਫਾਰਮ ਭਰ ਦਿਓ, ਤੁਹਾਨੂੰ ਲੈਂਡ ਪੂਲਿੰਗ ਦਿੱਤੀ ਜਾਊਗੀ, ਉਹ ਤਾਂ ਬਿਲਕੁਲ ਜੀ ਧੱਕਾ ਹੈ।
ਹੂੰ
ਅਗਲਾ ਲੈਂਡ ਪੂਲਿੰਗ ਨੂੰ ਇੰਨੀ ਨੂੰ ਇਸ ਟਾਈਮ ਕਰੂਗਾ ਵੀ ਕੀ, ਕੌਣ ਪਲਾਟ ਖਰੀਦੂਗਾ, ਕੌਣ ਡਿਵੈਲਪਮੈਂਟ ਕਰਨ ਦਾ ਕੋਈ ਟੀਚਾ ਨਹੀਂ।
ਹੂੰ
ਸਭ ਤੋਂ ਮੇਨ ਗੱਲ ਹੈ ਡਿਵੈਲਪਮੈਂਟ ਕਰਨ ਦਾ ਕੋਈ ਟੀਚਾ ਨਹੀਂ।
ਹੂੰ
ਕਦੋਂ ਡਿਵੈਲਪਮੈਂਟ ਹੋਣੀ ਹੈ, ਦਸ ਸਾਲ 'ਚ ਹੋਣੀ ਹੈ, ਪੰਦਰਾਂ ਸਾਲ 'ਚ ਹੋਣੀ ਹੈ, ਜਾਂ ਆਉਣ ਵਾਲੀ ਸਰਕਾਰਾਂ ਨੇ ਕਰਨੀ ਹੈ। ਇਸ ਸਰਕਾਰ ਨੇ ਤਾਂ ਆਪਣਾ ਇਹ ਸਾਲ ਟਪਾਉਣਾ ਹੈ ਵੀ ਮੈਂ ਸਾਲ 'ਚ ਕੋਈ ਲੈਂਡ ਬੈਂਕ ਕਰ ਲਵਾਂ, ਉਸ ਤੋਂ ਬਾਅਦ ਮੇਰਾ ਸਾਲ ਨਿਕਲ ਗਿਆ, ਅਗਲੀ ਸਰਕਾਰ ਕੋਈ ਆਂਦੀ ਹੈ ਜਾਂ ਉਸ ਕੁਛ ਕਰਦੀ ਹੈ ਜਾਂ ਇਹਨੂੰ ਡਿਵੈਲਪਮੈਂਟ, ਮਰਿਆ ਸੱਪ ਗਲ ਪਾਉਣ ਵਾਲੀ ਗੱਲ ਹੋ ਜਾਂਦੀ ਹੈ।
ਹੂੰ ਹਾਂ, ਮਰਿਆ ਸੱਪ ਉਹਨਾਂ ਦੇ ਗਲ ਪਾ ਦਿਓ ਕਹਿਣ ਤੋਂ। ਅੱਛਾ, ਥੋੜਾ ਜਿਹਾ ਇਹ ਚੀਜ਼ ਦੱਸ ਦਿਓ, ਇਹਦੇ 'ਚ ਸਮਝਾ ਦਿਓ ਕਿ ਕਿਸਾਨ ਕੰਸੈਂਟ ਦੇ ਰਹੇ ਆ ਕਿ ਨਹੀਂ ਦੇ ਰਹੇ, ਅਪਲਾਈ ਕਰ ਰਹੇ ਆ ਕਿ ਨਹੀਂ ਕਰ ਰਹੇ ਲੈਂਡ ਪੂਲਿੰਗ 'ਚ?
ਮੈਂ ਤੁਹਾਨੂੰ ਕੰਸਲਟ ਬਾਰੇ ਦੱਸਦਾ ਜੀ, ਖਾਸ ਕਰਕੇ ਇੱਥੇ ਪਿੰਡਾਂ 'ਚ ਲੋਕਾਂ ਨੇ ਮਤੇ ਵੀ ਪਾਤੇ, ਠੀਕ ਹੈ ਜੀ।
ਹੂੰ
ਲੰਬੜਦਾਰ ਸਰਪੰਚ ਪੰਚਾਂ ਨੂੰ ਵੈਸੇ ਹੀ ਵੈਸੇ ਹੀ ਸਰਪੰਚ ਪੰਚ ਜਿਹੜੇ ਸਾਰੇ ਏਰੀਏ ਦੇ ਹੈਗੇ ਆ, ਬੜੇ ਸੰਤਰਕ ਹੈ, ਉਹਨਾਂ ਨੇ ਇਹ ਵੀ ਕਹਿ ਤਾ ਵੀ ਕੋਈ ਅਸੀਂ ਕਿਸੇ ਦੀ ਮੋਹਰ ਨਹੀਂ ਲਾਵਾਂਗੇ, ਕਿਸੇ ਦੇ ਫਾਰਮ 'ਤੇ ਸਾਈਨ ਨਹੀਂ ਕਰਾਂਗੇ, ਕੋਈ ਜ਼ਿਮੀਂਦਾਰ ਕਿਸਾਨ ਫਾਰਮ ਭਰਨ ਨਹੀਂ ਜਾਊਗਾ।
ਹੂੰ
ਜੋ ਇਹਨਾਂ ਕੋਲ ਵੀਹ ਤੀਹ ਫਾਰਮ ਆਏ ਹੈ, ਉਹ ਜਾਂ ਤਾਂ ਇਹਨਾਂ ਨੇ ਕਿਸੇ ਆਪਣੇ ਬੰਦਿਆਂ ਦੇ ਚਹੇਤਿਆਂ ਦੇ ਕੋਈ ਦਬਾਅ ਦਬੂਜਾ ਪਾ ਕੇ ਤੁਸੀਂ ਯਾਰ ਫਾਰਮ ਤਾਂ ਭਰ ਦਿਓ, ਅਸੀਂ ਅੱਗੇ ਦੇਖਦੇ ਹਾਂ ਕੀ ਕਰਨਾ ਹੈ, ਇਹ ਚੀਜ਼ ਹੋ ਰਹੀ ਹੈ।
ਹੂੰ ਹੂੰ
ਜਾਂ ਫਿਰ ਉਹ ਜਿਹੜੇ ਕੋਈ ਕਿਸੇ ਬਾਹਰਲੇ ਬੰਦੇ ਨੇ ਆ ਕੇ ਕਿਸੇ ਨੇ ਕਨਾਲ ਲੈ ਲਈ, ਕਿਸੇ ਨੇ ਦੋ ਕਨਾਲ ਲੈ ਲਈ, ਉਹਨੂੰ ਐ ਵੀ ਮੇਰਾ ਕੋਈ ਪਿੰਡ ਨਾਲ ਕੋਈ ਨਿੱਜੀ ਉਹ ਨਹੀਂ ਹੈਗਾ ਵੀ ਮੈਂ ਤਾਂ ਯਾਰ ਆਪਣੀ ਆ ਲੈ ਕੇ ਬਾਹਰ ਨਿਕਲ ਜਾਣਾ। ਸਿਰਫ ਇਹਨਾਂ ਕੋਲੋਂ ਵੀਹ ਤੀਹ ਫਾਰਮ ਆਏ ਨੇ, ਜਦ ਕਿ ਹਜ਼ਾਰਾਂ ਕਿਸਾਨ ਹੈ, ਕਿਸੇ ਪਿੰਡ ਚੋਂ ਵੀ ਅੱਜ ਤੱਕ ਇੱਕ ਵੀ ਫਾਰਮ ਨਹੀਂ ਭਰਿਆ।
ਅੱਛਾ, ਇਹਦੇ 'ਚ ਮੈਂ ਦੱਸ ਦੇਣਾ ਕਿ ਛੱਬੀ ਸੌ ਏਕੜ ਜ਼ਮੀਨ ਲੈਂਡ ਪੂਲ ਦੇ ਵਿੱਚ ਆ ਰਹੀ ਹੈ, ਜੋ ਕਿ ਅਫੀਸ਼ੀਅਲ ਡੇਟਾ ਹੈ, ਜਿਹਦੇ 'ਚੋਂ ਅੱਠ ਹਜ਼ਾਰ ਕਿਸਾਨ ਨੇ, ਸੌ ਲੋਕਾਂ ਨੇ ਇਹਦੇ ਵਿੱਚ ਅਪਲਾਈ ਕੀਤਾ ਹੋਇਆ। ਇਹ ਸੌ ਲੋਕ ਕੌਣ ਆ ਫਿਰ ਜਿਹੜੇ ਤੁਸੀਂ ਕਹਿੰਦੇ ਕਿਸੇ ਨੇ ਨਹੀਂ?
ਇਹ ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ, ਜਾਂ ਤਾਂ ਜਿਹੜੇ ਉਹ ਛੋਟੇ ਕੋਈ ਕਿਸਾਨ ਜਿਨ੍ਹਾਂ ਨੇ, ਕਿਸਾਨ ਤਾਂ ਨਹੀਂ ਮੈਂ ਉਹਨਾਂ ਨੂੰ ਕਹੂੰਗਾ, ਜਿਵੇਂ ਕੋਈ ਇਨਵੈਸਟਰ ਆ ਜਾਂਦਾ ਹੈ, ਕਿਸੇ ਨੇ ਕੋਈ ਪਿੰਡ 'ਚ ਜਾ ਕੇ ਕਨਾਲ ਜ਼ਮੀਨ ਲੈ ਲਈ ਜੀ, ਠੀਕ ਹੈ, ਜਾਂ ਕੋਈ ਮਾੜਾ ਮੋਟਾ ਕੋਈ ਬਹੁਤਾ ਐਮ ਐਲ ਏ ਦੇ ਜਾਂ ਕਿਸੇ ਉਹਦੇ ਨੇੜੇ ਲੱਗਿਆ ਹੋਇਆ, ਅਗਲਾ ਕਹਿੰਦਾ ਯਾਰ ਜਾਂ ਤੂੰ ਫਾਰਮ ਭਰ ਦੇ ਇੱਕ ਵਾਰੀ, ਅਸੀਂ ਕੋਈ ਸਕੀਮ 'ਚ ਸੋਧ ਹੋ ਜੂਗੀ, ਤੈਨੂੰ ਦੇਖ ਲਾਂਗੇ, ਦੇ ਦਾਂਗੇ,
ਇੱਕ ਵਾਰੀ ਇੱਜ਼ਤ ਬਚਾ ਲਓ ਸਾਡੀ,
ਇੱਜ਼ਤ ਬਚਾ ਲਓ ਸਾਡੀ। ਇਹ ਹਾਲਾਤ ਹੋਏ ਸਰਕਾਰ ਦੇ ਪਹਿਲੀ ਵਾਰ ਮੈਂ ਦੇਖਿਆ ਜੀ। ਇਲੈਕਸ਼ਨਾਂ ਵੇਲੇ ਤਾਂ ਹੁੰਦਾ ਹੁੰਦਾ ਵੀ ਚਲੋ ਕੋਆਰਡੀਨੇਟਰ ਲਾਣੇ ਪੈਂਦੇ ਆ ਪਿੰਡਾਂ 'ਚ ਜਾਂ ਏਰੀਏ 'ਚ ਕੋਆਰਡੀਨੇਟਰ ਲਾਣੇ ਪੈਂਦੇ ਆ। ਇੱਥੇ ਲੈਂਡ ਪੂਲਿੰਗ ਹਾਸਲ ਕਰਨ ਲਈ ਸਰਕਾਰ ਨੂੰ ਦਿੱਲੀ ਤੋਂ ਲਿਆ ਕੇ ਕੋਆਰਡੀਨੇਟਰ ਲਾਣੇ ਪਏ। ਉਹ ਕੋਆਰਡੀਨੇਟਰ ਪਿੰਡਾਂ 'ਚ ਜਾ ਕੇ ਉਹ ਕਰਦੇ ਆ, ਇਕੱਠ ਕਰਦੇ ਆ, ਲੋਕਾਂ ਨੂੰ ਉਕਸਾਉਂਦੇ ਆ ਵੀ ਤੁਸੀਂ ਸਾਡੀ ਲੈਂਡ ਪੂਲਿੰਗ ਨਾਲ ਜੁੜੋ। ਪਿੰਡਾਂ ਵਾਲੇ ਲੋਕ ਕਹਿੰਦੇ ਵੀ ਅਸੀਂ ਜੁੜੀਏ ਕਿਹੜੇ ਮੂੰਹ ਨਾਲ, ਕਿਹੜੇ ਹਾਲਾਤਾਂ ਨਾਲ, ਅਸੀਂ ਜ਼ਮੀਨ ਦੇ ਕੇ ਆਪਣੀ ਜ਼ਮੀਨ ਤੋਂ ਥੋੜ੍ਹੀ ਨਾ ਵਾਂਝੇ ਹੋਣਾ ਜੀ। ਇਹ ਜੇ ਉਹਦਾ ਕੋਆਰਡੀਨੇਟਰ ਦੇ ਕਹਿਣ ਤੋਂ ਜਾ ਕੇ ਅਗਲਾ ਫਾਰਮ ਭਰ ਦੂਗਾ, ਇੱਕ ਵਾਰੀ ਫਾਰਮ ਭਰ ਦਿਆ, ਤੇਰੇ ਸਾਈਨ ਹੋ ਗਏ, ਉਸ ਤੋਂ ਬਾਅਦ ਤੂੰ ਤੇਰੀ ਮਾਲਕੀ ਤੁਹਾਡੀ ਮਾਲਕੀ ਖਤਮ।
ਦੇ ਦੇ, ਹੱਥ ਵੱਢ ਕੇ
ਉਹ ਤੋਂ ਬਾਅਦ ਸਰਕਾਰ ਜਾਣੇ ਤੁਹਾਨੂੰ ਕਿੱਥੇ ਲੈਂਡ ਪੂਲਿੰਗ ਦੇਣੀ ਹੈ, ਕਦੋਂ ਦੇਣੀ ਹੈ, ਕੋਈ ਨਿਸ਼ਾਨਾ ਨਹੀਂ ਹੈ ਜੀ। ਉਸ ਤੋਂ ਬਾਅਦ ਜ਼ਿਮੀਂਦਾਰ ਖਾਲੀ ਹੈ।
ਅੱਛਾ, ਮੰਨ ਲਓ ਇੱਕ ਕਨਾਲ ਦੇ ਬਦਲੇ ਡੇਢ ਸੌ ਗਜ ਦਾ ਪਲਾਟ ਮਿਲਦਾ, ਠੀਕ ਹੈ ਜੀ, ਇੱਕ ਕਨਾਲ ਦਾ ਇੱਥੇ ਰੇਟ ਕਿੰਨਾ ਕੁ ਹੈਗਾ? ਫਿਰ ਮੈਂ ਥੋੜਾ ਇਹਦੇ ਤੇ ਅੱਗੇ ਵਧੂੰਗਾ।
ਪਹਿਲਾਂ ਤਾਂ ਮੈਂ ਤੁਹਾਨੂੰ ਜੀ ਇੱਕ ਗੱਲ ਦੱਸ ਦੇਵਾਂ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਥੇ ਛਿਹੱਤਰ ਟੂ ਅੱਸੀ ਸੈਕਟਰ ਦੀ ਐਕੂਜੀਸ਼ਨ ਕੀਤੀ, ਸਪੈਸ਼ਲ ਪੈਕੇਜ ਦਿੱਤਾ। ਉਸ ਨੇ ਜ਼ਿਮੀਂਦਾਰਾਂ ਨੂੰ ਇਕੱਠੇ ਕਰਕੇ ਸੀਏ ਕੋਲ ਪੇਸ਼ ਕਰਤਾ ਵੀ ਸੀਏ ਕੋਲ ਤੁਸੀਂ ਜਾਓ, ਮੀਟਿੰਗ ਰੱਖੋ। ਸੀਏ ਨੇ ਮੀਟਿੰਗ ਰੱਖੀ, ਕਿਸਾਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ ਜੀ। ਤਾਂ ਕਿਸਾਨਾਂ ਨੇ ਆਪਣੀ ਜੋ ਸਾਡੇ ਇੱਥੇ ਕਿਸਾਨ ਹਿੱਤ ਬਚਾਓ ਕਮੇਟੀ mohali 'ਚ, ਉਹਨਾਂ ਨੇ ਬੜਾ ਲੰਬਾ ਚਿਰ ਇਹਦਾ ਸੰਘਰਸ਼ ਕਰਿਆ। ਦੋ ਹਜ਼ਾਰ ਇੱਕ ਤੋਂ ਲੈ ਕੇ ਦਸ ਗਿਆਰਾਂ ਤੱਕ ਸਾਡੀ ਲੜਾਈ ਚੱਲੀ ਸਰਕਾਰ ਨਾਲ, ਸੁਪਰੀਮ ਕੋਰਟ ਤੇ ਤੱਕ ਜਾ ਕੇ ਅਸੀਂ ਜਿੱਤੇ ਤੇ ਫਿਰ ਉਹ ਦੁਬਾਰਾ ਲੈਂਡ ਪੂਲਿੰਗ ਹਾਸਲ ਕਰੀ। ਫਿਰ ਉਹ ਪਹਿਲੀ ਵਾਰ ਸਾਨੂੰ ਸੁਖਬੀਰ ਸਿੰਘ ਬਾਦਲ ਨੇ ਲੈਂਡ ਪੂਲਿੰਗ ਦਈ, ਉਹਦੇ ਵਿੱਚ ਦੱਸਿਆ ਵੀ ਤੁਹਾਨੂੰ ਤੁਸੀਂ ਜੀ ਕੀ ਚਾਹੋਗੇ। ਤਾਂ ਉਹ ਜ਼ਿਮੀਂਦਾਰ ਲੱਗੇ ਕਹਿਣ ਜੀ ਸਾਨੂੰ ਇੱਕ ਏਕੜ ਪਿੱਛੇ ਤਿੰਨ ਸੌ ਗਜ ਦਾ ਸ਼ੋਰੂਮ ਤੇ ਹਜ਼ਾਰ ਗਜ ਦਾ ਪਲਾਟ, ਜੋ ਕਿ ਅਲੱਗ-ਅਲੱਗ ਉਹਦੇ 'ਚ ਪੰਜ ਸੌ, ਤਿੰਨ ਸੌ ਦੋ ਕੈਟਾਗਰੀ 'ਚ ਤੁਸੀਂ ਦਿਓ ਤੇ ਨਾਲ ਪੈਸੇ ਦੀ ਆਪਸ਼ਨ ਰੱਖੋ, ਨਾਲ ਸਾਨੂੰ ਪਲੇਨ ਨਕਸ਼ਾ, ਪਲੇਨ ਲੇਟ ਪਲੇਨ ਪਾਸ ਕਰਕੇ ਦੱਸੋ ਵੀ ਤੁਸੀਂ ਦਓਗੇ ਕਿੱਥੇ, ਕਿਸ ਜਗ੍ਹਾ ਤੇ ਦਓਗੇ। ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਹੁਕਮ ਕੀਤਾ ਅਫਸਰਾਂ ਨੂੰ ਵੀ ਤੁਸੀਂ ਜੋ ਕਿਸਾਨ ਮੰਗ ਰਹੇ ਆ ਇਹਨਾਂ ਦੀ ਪਹਿਲਾਂ ਮੰਗਾਂ ਪੂਰੀਆਂ ਕਰੋ, ਫਿਰ ਉਸ ਤੋਂ ਬਾਅਦ ਇਹ ਜ਼ਮੀਨ ਲੈਣ ਦੀ ਅਸੀਂ ਉਹ ਕਰਾਂਗੇ। ਤਾਂ ਗਮਾਡਾ ਨੇ ਉਸ ਦਾ ਛਿਹੱਤਰ ਟੂ ਅੱਸੀ ਦੀ ਲੈਂਡ ਪੂਲਿੰਗ ਦਾ ਪਹਿਲਾ ਨਕਸ਼ਾ ਜਾਰੀ ਕਰਿਆ ਵੀ ਤੁਹਾਨੂੰ ਇੱਥੇ ਸ਼ੋਰੂਮ ਮਿਲਣਗੇ, ਇੱਥੇ ਬੂਥ ਮਿਲਣਗੇ, ਇੱਥੇ ਪਲਾਟ ਮਿਲਣਗੇ, ਇਹ ਚੀਜ਼ ਮਿਲੂਗੀ। ਤਾਂ ਲੋਕ ਵੀ ਖੁਸ਼, ਸਰਕਾਰ ਵੀ ਖੁਸ਼, ਸਾਰੀ ਸਕਸੈਸਫੁਲ ਹੋਈ ਜੀ, ਬਹੁਤ ਲੋਕ ਖੁਸ਼ ਹੋਏ ਉਹਦੇ 'ਚ।
ਚੜ ਗਿਆ ਸੀ ਕੰਮ,
ਪਰ ਜਦੋਂ ਨੀਅਤ ਹੀ ਸਹੀ ਨਹੀਂ ਹੈ, ਇਸ ਟਾਈਮ ਨੀਅਤ ਸਹੀ ਨਹੀਂ ਹੈ, ਕੋਈ ਨਕਸ਼ਾ ਨਹੀਂ। ਦੇਖੋ ਹੁਣ ਸਾਨੂੰ ਪਹਿਲਾਂ
ਮੈਂ ਵੇਖਿਆ ਕਿ ਅੱਗੇ ਵੀ ਲੈਂਡ ਪੂਲਿੰਗ ਹੋਈ ਆ, ਉਦੋਂ ਤਾਂ ਕੋਈ ਵਿਵਾਦ ਸੁਣਿਆ ਹੀ ਨਹੀਂ, ਕਿਸੇ ਨੇ ਕਿਹਾ ਹੀ ਨਹੀਂ ਕਿ ਸਾਡੀਆਂ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ
ਲੋਕ ਧੜਾ ਧੜ ਆਪਣੀਆਂ ਜ਼ਮੀਨਾਂ ਪੂਲ ਵੀ ਕਰ ਰਹੇ ਸੀ, ਚਾਰ ਗੁਣਾ ਪੈਸੇ ਅਗਰ ਦਿੱਤੇ ਜਾਂਦੇ ਸੀ ਤਾਂ ਉਹ ਪੈਸੇ ਵੀ ਦਿੱਤੇ ਜਾ ਰਹੇ ਸੀ ਉਹਨਾਂ ਨੂੰ। ਇੱਕ ਵਾਰੀ ਥੋੜ੍ਹਾ ਜਿਹਾ ਇਹ ਵੀ ਫਰਕ ਸਮਝਾ ਦਿਓ, ਪਹਿਲਾਂ ਵਾਲੀ ਪਾਲਿਸੀ 'ਚ ਹੁਣ ਵਾਲੀ ਪਾਲਿਸੀ 'ਚ ਕੀ ਫਰਕ?
ਪਹਿਲਾਂ ਕੀ ਹੁੰਦਾ ਸੀ, ਮੈਂ ਤੁਹਾਨੂੰ ਇਹੀ ਦਿਖਾ ਰਿਹਾ ਜੀ। ਆਹ ਦੇਖੋ, ਤੁਹਾਨੂੰ ਮੈਂ ਇਹਦੇ ਤੇ ਇੱਕ ਆਹ ਨਕਸ਼ਾ ਦਿਖਾ ਰਿਹਾ। ਇਹ ਸਾਨੂੰ ਹਾਂਜੀ ਵੀ ਜਦੋਂ ਸਾਨੂੰ ਇਹ ਜ਼ਮੀਨ ਅਕਵਾਇਰ ਕਰਨ ਤੋਂ ਪਹਿਲਾਂ ਨਕਸ਼ਾ ਜਾਰੀ ਕੀਤਾ ਵੀ ਤੁਹਾਨੂੰ ਇਹ ਜੀ ਇੱਥੇ ਸ਼ੋਰੂਮ ਦਿੱਤੇ ਜਾਣਗੇ, ਆਹ ਲੈਂਡ ਪੂਲਿੰਗ ਦਿੱਤੀ ਜਾਊਗੀ, ਨਾਲ ਪੈਸੇ ਦੀ ਆਪਸ਼ਨ ਦਈ ਜਾਊਗੀ।
ਇਹ ਨਾਲ ਲਾ ਕੇ ਅਸੀਂ ਦਿਖਾ ਵੀ ਦੇਵਾਂਗੇ। ਹੂੰ ਹੂੰ
ਫਿਰ ਉਸ ਤੋਂ ਬਾਅਦ ਕੀ ਕੀਤਾ, ਸਰਕਾਰ ਆ ਗਈ ਜੀ, aam aadmi party ਦੀ ਸਰਕਾਰ ਆ ਗਈ, ਉਹਨੇ ਨਕਸ਼ਾ ਜਾਰੀ ਕਰਤਾ, ਕਹਿੰਦੇ ਜੀ ਤੁਹਾਨੂੰ ਫਟਾਫਟ ਪਲਾਟ ਦੇਣੇ ਜੀ, ਸਾਨੂੰ ਚੰਕ ਸਾਈਡ ਚਾਹੀਦੀ ਹੈ। ਪੀ ਆਰ ਨਾਈਨ 'ਤੇ ਪੂਰੀ ਢਾਈ ਤਿੰਨ ਸੌ ਏਕੜ ਦੀ ਲੈਂਡ, ਇਹ ਮੈਂ ਤੁਹਾਨੂੰ ਨਕਸ਼ਾ ਵੀ ਦਿਖਾ ਰਿਹਾ ਇਹਦੇ ਵਿੱਚ ਜੀ।
ਮੈਂ ਮੈਨੂੰ ਦੇ ਦਿਓ ਤੁਸੀਂ, ਮੈਂ ਨਾਲ ਲਾ ਦੂੰਗਾ ਇਹਦਾ।
ਹਾਂਜੀ ਬਿਲਕੁਲ ਦਊਂਗਾ ਜੀ। ਤਾਂ ਉਹ ਚੰਕ ਸਾਈਡ ਦੇ ਉੱਤੇ ਆਪਣਾ ਪੀ ਆਰ ਸਾਈਡ ਇਹਨਾਂ ਨੇ ਆਪਣੇ ਚੰਕ ਸਾਈਡਾਂ ਕੱਟ ਲਈਆਂ ਅਤੇ ਜ਼ਿਮੀਂਦਾਰਾਂ ਨੂੰ ਕਹਿ ਦਿੱਤਾ ਜੀ ਤੁਹਾਨੂੰ ਇੱਕ ਸਾਈਡ 'ਤੇ ਪਲਾਟ ਦਿੱਤੇ ਜਾਣਗੇ ਜੀ।
ਅੱਛਾ, ਹੁਣ ਮੈਂ ਸਮਝਾ ਦਿੰਨਾ, ਇਹ ਚੰਕ ਸਾਈਟ ਕਹਿੰਦੇ ਆ ਜਿਹੜਾ, ਇਹ ਕਹਿੰਦੇ ਕਿ ਰੋਡ ਦੇ ਨੇੜੇ ਨੇੜੇ ਜਿਹੜੇ ਨਾਲ ਨਾਲ ਰੋਡ ਦੇ ਲੱਗਦੀਆਂ ਹੋਈਆਂ ਜ਼ਮੀਨਾਂ, ਉਹਨਾਂ ਦੇ ਉੱਤੇ ਸ਼ੋਰੂਮ ਕੱਟ ਤੇ ਆਪਣੇ ਸਰਕਾਰੀ ਜਿਹੜੇ ਸਰਕਾਰ ਨੇ ਆਪ ਵੇਚਣੇ ਆ, ਜਿਹੜੀ ਕਿਸਾਨ ਨੂੰ ਦੇਣੀ ਆ ਉਹ ਪਿਛਲੇ ਪਾਸੇ ਦੇਤੀ।
ਹਾਂਜੀ ਹਾਂਜੀ ਆਪਣੀ ਹਾਂਜੀ ਹਾਂ ਹਾਂ ਜਿਹੜੀ ਆਪ ਸਾਈਡਾਂ ਵੇਚ ਰਹੀਆਂ ਉਹ ਪਿਛਲੇ ਪਾਸੇ ਦੇ ਦਿੱਤੀ ਜੀ। ਜਿਹਦਾ ਮਤਲਬ ਜਿਸ ਤਰ੍ਹਾਂ ਕਿ ਕਿਸੇ ਨੂੰ ਕੋਈ ਫ੍ਰੀ 'ਚ ਚੀਜ਼ ਦਿੰਦੇ ਹੁੰਦੇ ਆ, ਲੈ ਬਈ ਤੈਨੂੰ ਹਾਂ ਤੈਨੂੰ ਇਹ ਚੀਜ਼ ਦਾਨ 'ਚ ਦੇਣੀ ਹੈ, ਤੈਨੂੰ ਉੱਥੇ ਦੇ ਦਾਂਗੇ।
ਹਾਂ, ਖੈਰਾਤ। ਹੂੰ
ਜਦ ਕਿ ਕਿਸਾਨ ਨੂੰ ਇਹ ਚੀਜ਼ ਪਹਿਲਾਂ ਚਾਹੀਦੀ ਹੈ, ਕਿਸਾਨ ਦੀ ਜ਼ਮੀਨ 'ਤੇ ਇਹ ਸ਼ਹਿਰ ਵਸ ਰਿਹਾ, ਕਿਸਾਨ ਦੀ ਇਹਦੇ 'ਚ ਪਹਿਲ ਹੋਣੀ ਚਾਹੀਦੀ, ਭੌਂ ਮਾਲਕ ਦੀ ਇਹਦੇ 'ਚ ਪਹਿਲ ਹੋਣੀ ਚਾਹੀਦੀ ਹੈ।
ਹੂੰ ਹਾਈਵੇ ਦੇ ਨੇੜੇ ਉਹਨਾਂ ਨੂੰ ਮਿਲਣਾ ਚਾਹੀਦਾ।
ਬਿਲਕੁਲ ਬਿਲਕੁਲ ਹੋਣੇ ਚਾਹੀਦੇ ਜੀ, ਉਹਨੂੰ ਪਹਿਲ ਹੋਣੀ ਚਾਹੀਦੀ ਹੈ, ਸਾਰੀ ਸਹੂਲਤ ਉਹਨੂੰ ਪਹਿਲ ਦੇ ਆਧਾਰ 'ਤੇ ਮਿਲਣੀ ਚਾਹੀਦੀ ਹੈ।
ਹੂੰ
ਨਕਸ਼ਾ ਪਹਿਲਾਂ ਇਹਦਾ ਜਾਰੀ ਹੋਣਾ ਚਾਹੀਦਾ। ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਨੂੰ, ਜੇ ਤੁਹਾਡੀ ਨੀਅਤ 'ਚ ਹੈ ਇਹਦੇ 'ਚ ਨਾ ਕੋਈ, ਦੇਖੋ ਇਹਦੇ 'ਚ ਬੜਾ ਉਹ ਹੁੰਦਾ ਹੈ, ਸੋਸ਼ਲ ਇਫੈਕਟ ਦਾ ਸਰਵੇ ਹੁੰਦਾ ਹੈ ਅਤੇ ਹੋਰ ਲੋਕਾਂ ਤੋਂ ਸਰਵੇ ਕੀਤਾ ਜਾਂਦਾ ਹੈ, ਕੋਈ ਕਿਸਾਨ ਵੀ ਨਹੀਂ, ਹੋਰ ਵੀ ਆਪਣੇ ਉਹਦੇ ਨਾਲ ਐਸ ਸੀ ਬੀ ਸੀ ਵੀ ਜੁੜਿਆ ਹੁੰਦਾ ਹੈ, ਹੋਰ ਮੁਲਾਜ਼ਮ ਵੀ ਜੁੜਿਆ ਹੈ, ਜਾਂ ਪਿੰਡ 'ਚ ਹੋਰ ਤਬਕਾ ਵੀ ਜੁੜਿਆ ਹੁੰਦਾ।
ਪਿੰਡ ਦੇ ਵਿੱਚ ਤੀਹ ਚਾਲੀ ਪਰਸੈਂਟ ਲੋਕਾਂ ਕੋਲ ਜ਼ਮੀਨ ਹੁੰਦੀ ਹੈ, ਬਾਕੀ ਸੱਠ ਪਰਸੈਂਟ ਤਾਂ ਉਸ ਜ਼ਮੀਨ ਤੇ ਹੀ ਨਿਰਭਰ ਹੁੰਦੇ ਆ।
ਹਾਂਜੀ ਬਾਕੀ ਹਾਂਜੀ ਹਾਂ ਉਹ ਨਿਰਭਰ ਹੁੰਦੇ ਆ, ਨਿਰਭਰ ਹੁੰਦੇ ਆ, ਉਹਨਾਂ ਦੀ ਵੀ ਰਾਏ ਲਈ ਜਾਂਦੀ ਹੈ, ਉਹਨਾਂ ਨੂੰ ਵੀ ਦੇਖਿਆ ਜਾਂਦਾ ਵੀ ਉਹਨਾਂ ਨੂੰ ਕੀ ਇਫੈਕਟ ਹੁੰਦਾ। ਕੋਈ ਉਹਨਾਂ ਲਈ ਯੋਜਨਾ ਹੀ ਨਹੀਂ ਹੈ ਜੀ, ਪਾਲਿਸੀ 'ਚ ਯੋਜਨਾ ਹੀ ਨਹੀਂ, ਕੋਈ ਯੋਜਨਾ ਨਹੀਂ ਹੈ ਉਹਨਾਂ ਨੂੰ ਵੀ ਤੁਸੀਂ ਜੀ ਆਹ ਜ਼ਮੀਨ ਅਸੀਂ ਐਕਵਾਇਰ ਕਰ ਲਈ, ਤੁਸੀਂ ਆ ਕੇ ਆ ਸਾਨੂੰ ਹੁਣ ਇੱਥੇ ਤੱਕ ਹੋ ਰਿਹਾ।
ਹੂੰ ਗਰੀਬ ਲਈ ਕੋਈ
ਸਾਡੀ ਜ਼ਮੀਨ ਕੋਈ ਦੋ ਹਜ਼ਾਰ ਦਸ ਦੇ ਵਿੱਚ ਐਕਵਾਇਰ ਹੋਈ ਸੀ ਐਰੋ ਸਿਟੀ ਦੇ ਵਿੱਚ ਜੀ, ਉਸ ਤੋਂ ਬਾਅਦ ਗਿਆਰਾਂ 'ਚ ਹੋਈ I T city ਦੇ ਵਿੱਚ, ਫਿਰ ਹੁਣ ਐਟਰੋਪੋਲਸ ਦੇ ਵਿੱਚ ਹੋਈ, ਤਾਂ ਉਹਦੇ ਸਾਨੂੰ ਹਾਲੇ ਤੱਕ ਬੈਨੀਫਿਟ ਨਹੀਂ ਦਿੱਤੇ।
ਹੂੰ ਹੂੰ
ਉਲਟਾ ਸਾਨੂੰ ਇਹ ਨਵੀਂ ਪਾਲਿਸੀ ਦੀ ਘਰੇ ਲੈਟਰ ਪਹੁੰਚ ਰਹੇ ਆ ਵੀ ਤੁਸੀਂ ਇਹ ਤੀਹ ਤਰੀਕ ਤੁਹਾਡੀ ਸੀਮਿਤ ਹੋ ਗਈ ਵੀ ਤੁਸੀਂ ਇਹ ਫਾਰਮ ਭਰ ਦਿਓ।
ਅੱਛਾ, ਫਾਰਮ ਨਾਲ ਪਰਫਾਰਮਾ ਦੇਤਾ ਨਾਲ,
ਹਾਂਜੀ ਫਾਰਮ ਹਾਂਜੀ ਹਾਂਜੀ ਪਰਫਾਰਮਾ ਨਾਲ ਭੇਜ ਕੇ ਲੈਟਰ ਚਿੱਠੀਆਂ ਘਰੇ ਘਰੇ ਭੇਜੀਆਂ ਜਾ ਰਹੀਆਂ ਵੀ ਤੁਸੀਂ ਇਹ ਤੀਹ ਤਰੀਕ।
ਨਾ ਦੇਣ ਦਾ ਕੋਈ ਆਪਸ਼ਨ ਹੈ?
ਨਹੀਂ ਸਰ, ਨਾ ਦੇਣ ਦਾ ਤਾਂ ਕੋਈ ਆਪਸ਼ਨ ਹੀ ਨਹੀਂ, ਨਾ ਹੀ ਦੇਣ ਦੀ ਆਪਸ਼ਨ ਹੈ ਜ਼ਿਮੀਂਦਾਰਾਂ ਦੇ ਤਾਂ ਕੋਈ ਲੈਂਡ ਦਾ ਤਾਂ ਮਤਲਬ ਹੀ ਨਹੀਂ ਹੈ।
ਨਹੀਂ ਨਹੀਂ, ਉਹ ਕਹਿੰਦੇ ਆ ਕਿ ਜੇ ਤੂੰ ਨਾ ਦੇ, ਤੁਸੀਂ ਨਾ ਦਿਓ ਫਿਰ ਇਹ ਸੰਭਵ ਹੈਗਾ ਵੀ ਤੁਸੀਂ ਨਾ ਦਿਓ ਕਿ ਦੇਣੀ ਪੈਣੀ ਤੁਹਾਨੂੰ ਜ਼ਮੀਨ?
ਨਹੀਂ ਜੀ ਨਹੀਂ, ਐਸਾ ਕੁਛ ਨਹੀਂ ਹੈ ਜੀ।
ਹੂੰ
ਜੇ ਇਹਦੇ 'ਚ ਇਹ ਹੈਗਾ ਵੀ ਜ਼ਿਮੀਂਦਾਰ ਇਸ ਗੱਲ 'ਤੇ ਇੱਕ ਮੁੱਠ ਰਹਿਣਗੇ ਤਾਂ ਨਹੀਂ ਦੇਣਗੇ, ਪਰ ਇਸ ਗੱਲ 'ਤੇ ਜੋ ਇਹਨਾਂ ਨੇ ਨੋਟੀਫਿਕੇਸ਼ਨ ਕੀਤਾ, ਜ਼ਮੀਨਾਂ ਜੱਟ ਜ਼ਿਮੀਂਦਾਰਾਂ ਦੀ ਜ਼ਮੀਨਾਂ ਜੋ ਬੌਂਡ ਜ਼ਰੂਰ ਕਰਤੀਆਂ ਇਹਨਾਂ ਨੇ, ਠੀਕ ਹੈ, ਉਸ 'ਤੇ ਨਾ ਕੁਛ ਨਹੀਂ ਕਰ ਸਕਦਾ, ਨਾ ਕੋਈ ਕਰਜ਼ਾ ਲੈ ਸਕਦਾ, ਨਾ ਉਹਨੂੰ ਸੇਲ ਕਰ ਸਕਦਾ, ਨਾ ਮਤਲਬ ਉਹਦੇ 'ਤੇ ਆਪਣਾ ਕੋਈ ਨਹੀਂ ਸੀ ਐਲ ਯੂ ਲੈ ਸਕਦਾ ਕੋਈ ਵੀ।
ਹੂੰ ਹੂੰ ਵੀ ਉਹ 'ਤੇ ਕੁਛ ਨਹੀਂ ਕਰ ਸਕਦੇ। ਹੂੰ ਸੀ ਐਲ ਯੂ ਲੈ ਸਕਦੇ। ਹੂੰ
ਇਹ ਬੌਂਡ ਹੋ ਗਈਆਂ ਜ਼ਮੀਨਾਂ ਉਹਨਾਂ ਚਿਰ ਜੀ।
ਹੂੰ ਹੂੰ
ਪਰ ਅਸੀਂ ਇਸ ਦੀ ਪੁਰਜ਼ੋਰ ਵਿਰੋਧ ਕਰਾਂਗੇ ਇਹਦਾ, ਜਿੱਥੇ ਵੀ ਸਰਕਾਰੀ ਦਰਬਾਰੇ ਸਾਨੂੰ ਕੋਈ ਧਰਨਾ ਪ੍ਰਦਰਸ਼ਨ ਕਰਨਾ ਪਊਗਾ, ਅਸੀਂ ਇਸ ਇਸ ਸਕੀਮ ਨਾਲ ਕਦੇ ਵੀ ਸਹਿਮਤ ਨਹੀਂ ਹੋਊਗੇ।
ਹੂੰ ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਧੱਕੇ ਨਾਲ ਕੋਈ ਜ਼ਮੀਨ ਨਹੀਂ ਲਵਾਂਗੇ, ਜਿਹਨੇ ਦੇਣੀ ਆ ਦਿਓ, ਨਹੀਂ ਦੇਣੀ ਨਾ ਦਿਓ।
ਜੀ
ਇਹ ਤਾਂ ਆਪੋਜੀਸ਼ਨ ਭਰਮ ਭੁਲੇਖੇ ਪਾ ਰਹੀ ਹੈ, ਆਪੋਜੀਸ਼ਨ ਭੜਕਾ ਰਹੀ ਹੈ ਕਿਸਾਨਾਂ। ਤੁਸੀਂ ਭੜਕ ਰਹੇ ਹੋ?
ਨਹੀਂ ਜੀ ਨਹੀਂ, ਕਦੇ ਵੀ ਇਸ ਤਰ੍ਹਾਂ ਦਾ ਨਹੀਂ ਹੁੰਦਾ। ਆਪੋਜੀਸ਼ਨ ਨੂੰ ਵੀ ਕੋਈ ਦਿਖਿਆ, ਆਪੋਜੀਸ਼ਨ ਨੇ ਵੀ ਤਾਂ ਮੁੱਦਾ ਚੱਕਿਆ ਵੀ ਹਾਂ ਲੋਕਾਂ ਨਾਲ ਧੱਕਾ ਹੋ ਰਿਹਾ ਹੈ, ਠੀਕ ਹੈ।
ਹੂੰ
ਕਿਸਾਨ ਆਪ ਮੁਹਾਰੇ ਹੋ ਕੇ ਹੁਣ ਦੇਖੋ ਕੱਲ੍ਹ ਟਰੈਕਟਰ ਮਾਰਚ ਰੱਖੇ ਗਏ ਜੀ, ਲੱਖਾਂ ਦੀ ਤਾਦਾਦ 'ਚ ਟਰੈਕਟਰ ਇਕੱਠੇ ਲੈ ਕਰਕੇ ਜ਼ਿਮੀਂਦਾਰ ਆਏ ਬਾਹਰ। ਉਹ ਜ਼ਿਮੀਂਦਾਰ ਅੱਜ ਧਾਹਾਂ ਮਾਰ ਰਹੇ ਨੇ ਜਿਹੜੇ ਕਹਿੰਦੇ ਵੀ ਅਸੀਂ ਝਾੜੂ ਦਾ ਸਭ ਤੋਂ ਮੋਹਰੀ ਹੋ ਕੇ ਅਸੀਂ ਉਹ ਕਰਦੇ ਰਹੇ, ਸਮਰਥਨ ਕਰਦੇ ਰਹੇ, ਪੱਲਿਓਂ ਖਰਚੇ ਕਰਕੇ ਟੈਂਟ ਲਾਉਂਦੇ ਰਹੇ, ਪੋਲਿੰਗ ਬੂਥ ਕਰਦੇ ਰਹੇ, ਅੱਜ ਸਾਡੀ ਜ਼ਮੀਨਾਂ 'ਤੇ ਆ ਕੇ ਇਹ ਕਹਿੰਦਾ ਜੀ ਸਾਡੀ ਜ਼ਮੀਨਾਂ ਤੁਸੀਂ ਇਹ ਦੇ ਦਿਓ, ਬਿਨਾਂ ਸੋਚੇ ਸਮਝੇ ਜੀ, ਕੋਈ ਬਿਨਾਂ ਸਲਾਹ ਮਸ਼ਵਰੇ ਤੋਂ ਜੀ।
ਹੂੰ ਸਮਰਥਨ ਕਰਦੇ ਰਹੇ, ਵੋਟਾਂ ਮੰਗਦੇ ਰਹੇ।
ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਜੀ?
ਹੂੰ ਹੂੰ ਹੂੰ
ਇਹ ਗੱਲ ਬਿਲਕੁਲ ਸਰਾਸਰ ਗਲਤ ਹੈ।
ਅੱਛਾ, ਹੁਣ ਅੱਗੇ ਕੀ ਰੁੱਖ ਰਹਿਣਾ ਫਿਰ? ਅੱਗੇ ਤਾਂ ਫਿਰ ਧਰਨੇ ਪ੍ਰਦਰਸ਼ਨਾਂ ਦਾ ਰਾਹ ਹੀ ਰਹਿ ਗਿਆ, ਜਾਂ ਸਰਕਾਰ ਕੋਈ ਸੁਣਨ ਲਈ ਕੋਈ ਗੱਲਬਾਤ ਕਰ ਰਹੀ ਆ, ਜਾਂ ਕੋਈ ਤੁਹਾਨੂੰ ਡੀਸੀ ਬੁਲਾ ਰਿਹਾ, ਕੋਈ ਕਿਤੋਂ ਕੋਈ ਗੱਲਬਾਤ ਹੋ ਰਹੀ ਹੈ ਵੀ ਤੁਹਾਡੀ ਇੱਕ ਵਾਰੀ ਸੁਣ ਤਾਂ ਲਈਏ ਗੱਲਬਾਤ, ਕੀ ਕਹਿੰਦੇ ਹੋ?
ਨਹੀਂ, ਦੇਖੋ ਸਰਕਾਰ ਡੀਸੀ ਵਗੈਰਾ ਨੇ ਹਾਲੇ ਕੋਈ ਇਸ ਤਰ੍ਹਾਂ ਦਾ ਨਹੀਂ ਰੱਖਿਆ, ਪਰ ਹਾਂ ਜ਼ਰੂਰ ਗਮਾਡਾ ਦੇ ਅਫਸਰ ਜ਼ਰੂਰ ਇਸ ਗੱਲ ਨੂੰ ਕਹਿੰਦੇ ਆ ਜੀ ਤੁਸੀਂ ਸਾਡੇ ਨਾਲ ਜੁੜ ਜਾਓ, ਤੁਸੀਂ ਇਸ ਨੂੰ ਕਰੋ, ਸਕਸੈਸ ਕਰੋ, ਜਾਂ ਹੁਣ ਤੁਹਾਡੇ ਫਾਇਦੇ ਲਈ ਹੈ। ਅਸੀਂ ਕਹਿੰਦੇ ਸਾਡੇ ਫਾਇਦੇ ਲਈ ਹਾਲੇ ਇਹ ਬਿਲਕੁਲ ਵੀ ਨਹੀਂ ਹੈਗੀ, ਇਹ ਬਹੁਤ ਕਿਸਾਨ ਮਾਰੂ ਨੀਤੀ ਹੈ, ਇਹ ਇਹ ਕਿਸਾਨ ਮਾਰੂ ਨੀਤੀ ਹੈ।
ਹੂੰ
ਇਹਨਾਂ ਇਹਨੂੰ ਸਰਕਾਰ ਇਹ ਨਹੀਂ ਸੋਚਦੀ। ਮੈਂ ਤਾਂ ਇਹ ਗੱਲ ਤੋਂ ਹੈਰਾਨ ਹੈ ਵੀ ਭਗਵੰਤ ਮਾਨ ਸਾਹਿਬ ਦੀ ਖੁਦ ਆਪਣੀ ਜ਼ੁਬਾਨੀ ਹੈ, ਉਹ ਕਹਿੰਦਾ ਵੀ ਜਦੋਂ ਕਿਸਾਨ ਖੇਤ ਨੂੰ ਪਾਣੀ ਲਾਉਣ ਜਾਂਦਾ, ਇੱਕ ਹੱਥ 'ਚ ਕਹੀ ਅਤੇ ਇੱਕ ਹੱਥ 'ਚ ਕੁਹਾੜੀ ਲੈ ਕੇ ਜਾਂਦਾ, ਵੀ ਉਹਨੂੰ ਪਾਣੀ ਲਾਉਣ ਵਾਸਤੇ ਇੰਨਾ ਸੰਘਰਸ਼ ਕਰਨਾ ਪੈਂਦਾ ਹੈ ਉਸ ਜ਼ਮੀਨ ਨੂੰ।
ਹੂੰ ਹੂੰ
ਅੱਜ ਤਾਂ ਉਹਨੂੰ ਉਸ ਉਹ ਜ਼ਮੀਨ ਹੀ ਖੁਸੀ ਜਾ ਰਹੀ ਹੈ, ਅੱਜ ਉਹ ਕਿਉਂ ਨਹੀਂ ਉਸ ਪਿੱਛੇ ਮਰ ਕਿਉਂ ਮਰੂਗਾ ਜਾਂ ਮਾਰੂਗਾ, ਠੀਕ ਹੈ।
ਹੂੰ
ਅੱਜ ਤਾਂ ਉਹ ਜ਼ਮੀਨ, ਜਿਸ ਜ਼ਮੀਨ ਪਿੱਛੇ ਉਹਨੂੰ ਕੁਹਾੜੀ ਲੈ ਕੇ, ਟਾਕੂਆ ਲੈ ਕੇ ਖੇਤ 'ਚ ਖੜ੍ਹਨਾ ਪੈਂਦਾ ਹੈ, ਨੱਕੇ 'ਤੇ ਜਾਣਾ ਪੈਂਦਾ ਹੈ, ਅੱਜ ਤਾਂ ਉਹ ਜ਼ਮੀਨ ਉਹ ਤੋਂ ਉਹਨੂੰ ਖੁਸ ਖੋਹਣ ਦੀ ਸਕੀਮ ਬਣਾ ਲਈ ਇਹ, ਠੀਕ ਹੈ ਜੀ।
ਹੂੰ
ਅੱਜ ਤਾਂ ਉਹਨੂੰ ਮਰਨ ਮਾਰਨ 'ਤੇ ਬਿਲਕੁਲ ਹੀ ਉਤਰਨਾ ਪਏਗਾ। ਫਿਰ ਗੱਲ ਦਾ ਤਾਂ ਬਾਈਕਾਟ ਹੈ ਜੀ ਪਿੰਡਾਂ 'ਚ ਸਾਰਾ, ਕੋਈ ਦੇਣ ਦਾ ਤਾਂ ਮਤਲਬ ਹੀ ਨਹੀਂ ਹੈਗਾ ਵੀ ਕੋਈ ਜ਼ਮੀਨ ਇਸ ਨੂੰ ਇਸ ਪਾਲਿਸੀ 'ਤੇ ਦੇ ਦੂਗਾ ਜੀ।
ਹੂੰ
ਇਹ ਤਾਂ ਪਾਲਿਸੀ ਦਾ ਲੋਕਾਂ ਨੂੰ ਇਹੀ ਨਹੀਂ ਨਾ ਪਤਾ ਵੀ ਸਾਨੂੰ ਅੱਜ ਅਸੀਂ ਇੱਕ ਵਾਰੀ ਰਜਿਸਟਰੀ ਕਰਾਇਆ ਏ, ਉਹ ਤੋਂ ਬਾਅਦ ਤੁਹਾਨੂੰ ਇੱਕ ਲੈਟਰ ਜਿਹਾ ਫੜਾ ਦੇਣਾ, ਉਸ ਤੋਂ ਬਾਅਦ ਤੁਸੀਂ ਫਿਰੀ ਜਾਓ ਜੀ ਦਸ ਸਾਲ ਪੰਦਰਾਂ ਸਾਲ। ਇਹ ਤਾਂ ਸਰਕਾਰਾਂ ਨਾਲ ਲੜਾਈ ਸ਼ੁਰੂ ਕਰ ਦੇਣੀ ਹੈ। ਕੋਰਟ ਕਚਹਿਰੀਆਂ 'ਚ ਵੀ ਫਿਰੀ ਜਾਣਗੇ ਲੋਕ ਹੈਰਾਨ ਹੁੰਦੇ ਜੀ, ਪਰੇਸ਼ਾਨ। ਪਹਿਲੇ ਮਸਲੇ ਨਹੀਂ ਹੱਲੇ ਹੱਲ ਹੋ ਰਹੇ ਜੀ ਇਹਨਾਂ ਤੋਂ ਤਾਂ।
ਸਰਕਾਰ ਵਾਰ-ਵਾਰ, ਆਖਰੀ ਸਵਾਲ ਆ ਮੇਰਾ ਹੁਣ ਇਹ, ਸਰਕਾਰ ਵਾਰ-ਵਾਰ ਇਹ ਗੱਲਬਾਤ ਕਹਿ ਰਹੀ ਆ ਕਿ ਪਾਲਿਸੀ ਬਹੁਤ ਬਹੁਤ ਵਧੀਆ ਹੈ, ਲਾਜਵਾਬ ਪਾਲਿਸੀ ਹੈਗੀ ਆ, ਕਿਸਾਨਾਂ ਨੂੰ ਸਮਝ ਨਹੀਂ ਆ ਰਹੀ ਜਾਂ ਫਿਰ ਕਿਸਾਨ ਸਮਝਣਾ ਨਹੀਂ ਚਾਹ ਰਹੇ ਜਾਂ ਕਿਸਾਨ ਪੜ੍ਹਦੇ ਨਹੀਂ, ਫਿਰ ਗੱਲ ਕਿੱਥੇ ਖਰਾਬ, ਸਰਕਾਰ ਫਿਰ ਕਿਉਂ ਕਰ ਰਹੀ ਹੈ? ਤਾਂ ਮਨਸ਼ਾ ਤੈਨੂੰ ਕੀ ਲੱਗਦੀ ਹੈ?
ਸਰਕਾਰ ਦੀ ਦੇਖੋ ਮਨਸ਼ਾ ਇਹ ਜੀ ਹੈ, ਮੈਂ ਤੁਹਾਨੂੰ ਦੱਸਦਾ, ਜਿਸ ਦਿਨ ਲੁਧਿਆਣੇ ਇਲੈਕਸ਼ਨ ਹੋਣਾ ਸੀ ਨਾ, ਲੁਧਿਆਣੇ ਇਲੈਕਸ਼ਨ ਹੋਣ ਤੋਂ ਪਹਿਲਾਂ ਗਮਾਡਾ ਦੇ ਅਕਾਊਂਟ ਦੇ ਵਿੱਚ ਤੁਸੀਂ ਕਿਤੇ ਅਕਾਊਂਟ ਅਫਸਰ ਜਾਂ ਅਕਾਊਂਟ ਡਿਪਾਰਟਮੈਂਟ 'ਚ ਉੱਥੇ ਗੱਲ ਕਰੋ ਜਾ ਕੇ, ਪਚਵੰਜਾ ਹਜ਼ਾਰ ਕਰੋੜ ਰੁਪਈਆ ਪਿਆ ਸੀ ਆਕਸ਼ਨ ਦਾ ਇਕੱਠਾ ਹੋਇਆ ਵਾ। ਉਹ ਇੱਕਦਮ ਇੱਥੇ ਤੋਂ ਅਠਵੰਜਾ ਹਜ਼ਾਰ ਕਰੋੜ ਪਿਆ ਸੀ, ਪਚਵੰਜਾ ਹਜ਼ਾਰ ਕਰੋੜ ਰੁਪਈਆ ਇਲੈਕਸ਼ਨ ਲੁਧਿਆਣੇ ਤੋਂ ਪਹਿਲਾਂ ਡੀਸੀ ਲੁਧਿਆਣਾ ਨੂੰ ਟਰਾਂਸਫਰ ਕਰ ਦਿਆ।
ਹੂੰ
ਸਿੱਧਾ ਸਿੱਧਾ ਇਲੈਕਸ਼ਨ ਵਾਸਤੇ ਪੈਸਾ ਵਰਤਿਆ। ਇੱਥੇ ਦੀ ਡਿਵੈਲਪਮੈਂਟ ਸਾਰੀ ਵਿੱਚੇ ਰਹਿ ਗਈ ਜੀ।
ਹੂੰ
ਕੋਈ ਕਿਸੇ ਨੂੰ ਕੋਈ ਲਾਈਟ ਦੀ, ਜਿਹੜੇ ਪਹਿਲੇ ਪੁਰਾਣੇ ਸ਼ਹਿਰ ਹੈ, ਦੋ ਦੋ ਦਿਨ ਲਾਈਟ ਨਹੀਂ ਆਉਂਦੀ ਜੀ ਇੱਥੇ ਐਰੋ ਸਿਟੀ, I T city ਦੇ ਵਿੱਚ। ਇੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈ, ਕਿਤੇ ਟਰਾਂਸਫਾਰਮ ਸੜਿਆ ਪਿਆ, ਕਿਤੇ ਲਾਈਨ ਫਾਲਟ ਹੈ, ਕਿਤੇ ਗ੍ਰਿਡ ਸੜਿਆ ਪਿਆ, ਕਿਤੇ ਬੁਰਾ ਹਾਲ ਹੋਇਆ ਪਿਆ ਲੋਕਾਂ ਦਾ ਬਿਜਲੀ ਦੇ ਵਿੱਚ।
ਇਹ ਤਾਂ ਬੜੀ ਧੰਨਵਾਦ ਜੀ ਗੱਲਬਾਤ ਕਰਨ।
Thank you ਜੀ।
ਤਾਂ ਹੁਣ ਇਹ ਪਾਲਿਸੀ ਵਿਵਾਦਾਂ ਦੇ ਵਿੱਚ ਤਾਂ ਹੈ ਹੀ ਹੈ, ਲੇਕਿਨ ਪਾਲਿਸੀ ਸਿਰੇ ਚੜ੍ਹੇਗੀ ਜਾਂ ਵਾਪਸ ਲਈ ਜਾਏਗੀ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਏਗਾ। ਲੇਕਿਨ ਇਹ ਜ਼ਰੂਰ ਹੈ ਕਿ ਜੋ ਬਿਲਡਰ ਨੇ, ਰੀਅਲ ਐਸਟੇਟ ਕਾਰੋਬਾਰੀ ਨੇ, ਕਿਸਾਨ ਨੇ, ਉਹ ਲਗਾਤਾਰ ਇਸ ਪਾਲਿਸੀ ਦਾ ਵਿਰੋਧ ਜ਼ਰੂਰ ਕਰ ਰਹੇ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, mohali.